MLA ਸਾਹਿਬ, ਤੁਸੀਂ ਹਾਲੇ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਦਲਵੀਰ ਗੋਲਡੀ ਬਾਰੇ ਵੀ ਟਿੱਪਣੀ ਕੀਤੀ, ਉਸੇ ਦੇ ਦੌਰਾਨ ਉਹ ਫਿਰ ਲਾਈਵ ਹੋਏ, ਬੜੇ ਦੁਖੀ ਸੀ, ਕੈਮਰੇ ਵੱਲ ਮੂੰਹ ਕਰਕੇ ਨਹੀਂ, ਦੂਜੇ ਪਾਸੇ ਮੂੰਹ ਕਰਕੇ ਦੁਖੀ ਹੋ ਕੇ ਕਹਿ ਰਹੇ ਸੀ, ਕਹਿੰਦੇ ਮੈਂ ਪਾਰਟੀ ਛੱਡੀ ਨਹੀਂ, ਮੈਨੂੰ ਪਾਰਟੀ ਚੋਂ ਕੱਢਿਆ ਗਿਆ। ਹਾਈ ਕਮਾਂਡ ਚਾਰ ਦਿਨ ਮੈਂ ਘਰੇ ਬੈਠਾ ਰਿਹਾ, ਮੈਨੂੰ ਮਨਾਉਣ ਹੀ ਨਹੀਂ ਆਈ।
ਨਹੀਂ, ਗਿਲੇ ਸ਼ਿਕਵੇ ਪਾਰਟੀਆਂ ਦੇ ਵਿੱਚ ਹੁੰਦੇ ਆ ਔਰ ਉਹ ਹੁੰਦੇ ਰਹਿਣੇ ਵੀ ਆ, ਔਰ ਉਹਦੇ ਲਈ ਮੈਨੂੰ ਲੱਗਦਾ ਫਾਈਟ ਵੀ ਕਰਨਾ ਚਾਹੀਦਾ।
ਦਲਵੀਰ ਗੋਲਡੀ ਬਾਰੇ ਮੈਂ ਤਾਂ ਪੁੱਛ ਰਿਹਾ, ਉਹ ਕਹਿੰਦੇ ਵੀ ਮੈਂ ਪਾਰਟੀ ਛੱਡੀ ਨਹੀਂ, ਮੈਨੂੰ ਕੱਢਿਆ ਗਿਆ। ਔਰ ਸੁਖਪਾਲ ਸਿੰਘ ਖਹਿਰਾ ਦਾ ਕੰਮ ਹੈ ਨੰਬਰ ਬਣਾਉਣੇ, simranjit singh mann ਦੇ ਨਾਲ ਸਟੇਜਾਂ ਸ਼ੇਅਰ ਕਰਦੇ ਆ।
ਉਹ ਹੁਣ ਉਹਦਾ ਨਜ਼ਰੀਆ ਹੋ ਸਕਦਾ, ਗਿਲੇ ਸ਼ਿਕਵੇ ਹੈਗੇ ਆ, ਗੋਲਡੀ ਦਾ ਵੀ ਹੋਊਗਾ, but at the same time ਇਹ ਸਾਨੂੰ ਇੱਕ ਜੂਨ ਤੋਂ ਬਾਅਦ ਜਾਂ ਚਾਰ ਜੂਨ ਤੋਂ ਰਿਜ਼ਲਟ ਤੋਂ ਬਾਅਦ ਸਾਨੂੰ ਉਹਦੇ ਤੇ ਇੰਟਰੋਸਪੈਕਸ਼ਨ ਕਰਨ ਦੀ ਜ਼ਰੂਰਤ ਹੈਗੀ ਆ ਵੀ ਕਿਉਂ ਇੰਨੇ ਬੰਦੇ ਛੱਡ ਕੇ ਗਏ, ਲੀਡਰਸ਼ਿਪ ਦੀ ਕੀ ਪ੍ਰੋਬਲਮ ਹੈਗੀ ਆ, ਕਿੱਥੇ ਕਮੀ ਹੈਗੀ ਆ।
ਕਾਂਗਰਸ ਪਾਰਟੀ ਕਹਿੰਦੇ ਜਦੋਂ ਕੋਈ ਰੁੱਸਦਾ ਹੈ, ਮਨਾਉਣ 'ਚ ਦੇਰੀ ਕਰ ਜਾਂਦੀ ਹੈ, ਪੱਟ ਕੋਈ ਹੋਰ ਲੈ ਜਾਂਦਾ ਹੈ।
ਇਹ ਤਾਂ ਸਾਡੇ ਤੁਸੀਂ ਪ੍ਰਧਾਨ ਨੂੰ ਤੇ ਐਲਓਪੀ ਨੂੰ ਪੁੱਛ ਸਕਦੇ ਆ। Ultimately they are responsible. ਸਾਡੇ ਪ੍ਰਧਾਨ ਸਾਹਿਬ ਤਾਂ ਹੁਣ ਇਲੈਕਸ਼ਨ ਲੜ ਰਹੇ ਹੈਗੇ ਆ, ਮੈਨੂੰ ਇਹ ਨਹੀਂ ਪਤਾ ਵੀ ਹੁਣ ਉਹਨਾਂ ਨੂੰ ਉਹਨਾਂ ਦੀ ਜਗ੍ਹਾ ਰੁੱਸਿਆਂ ਰੁੱਸਿਆਂ ਨੂੰ ਮਨਾਉਣ ਦਾ ਕੰਮ ਕੌਣ ਕਰੂਗਾ।
ਕਾਂਗਰਸ ਦੇ ਵਿਧਾਇਕ ਪਰਗਟ ਸਿੰਘ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ 'ਚ ਕਾਫੀ ਕੁਝ ਜ਼ਿਕਰ ਕੀਤਾ ਹੈ, ਦੇਸ਼ ਦੀ ਪੋਲਿਟਿਕਸ ਕੀ ਕਹਿੰਦੀ ਹੈ, ਪੰਜਾਬ ਦੀ ਕੀ ਕਹਿੰਦੀ ਹੈ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ, ਉਹ ਸਾਡੇ ਨਾਲ ਨੇ। ਐਮਐਲਏ ਸਾਹਿਬ, ਤੁਸੀਂ ਹਾਲੇ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਦਲਵੀਰ ਗੋਲਡੀ ਬਾਰੇ ਵੀ ਟਿੱਪਣੀ ਕੀਤੀ, ਉਸੇ ਦੇ ਦੌਰਾਨ ਉਹ ਫਿਰ ਲਾਈਵ ਹੋਏ, ਬੜੇ ਦੁਖੀ ਸੀ, ਕੈਮਰੇ ਵੱਲ ਮੂੰਹ ਕਰਕੇ ਨਹੀਂ, ਦੂਜੇ ਪਾਸੇ ਮੂੰਹ ਕਰਕੇ ਦੁਖੀ ਹੋ ਕੇ ਕਹਿ ਰਹੇ ਸੀ, ਕਹਿੰਦੇ ਮੈਂ ਪਾਰਟੀ ਛੱਡੀ ਨਹੀਂ, ਮੈਨੂੰ ਪਾਰਟੀ ਚੋਂ ਕੱਢਿਆ ਗਿਆ। ਹਾਈ ਕਮਾਂਡ ਚਾਰ ਦਿਨ ਮੈਂ ਘਰੇ ਬੈਠਾ ਰਿਹਾ, ਮੈਨੂੰ ਮਨਾਉਣ ਹੀ ਨਹੀਂ ਆਈ।
ਨਹੀਂ, ਦੇਖੋ, ਗੋਲਡੀ ਚੰਗਾ ਮੁੰਡਾ ਆ। ਦੇਖੋ, ਅਸਲੀ ਗੱਲ ਇਹ ਆ ਕਿ ਮੈਂ ਬਹੁਤ ਜ਼ਿਆਦਾ ਉਹਦੇ ਨਾਲ ਇਨ ਟੱਚ ਨਹੀਂ ਹੈਗਾ, ਲੇਕਿਨ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ, ਹੋ ਸਕਦਾ ਉਹਦਾ ਕੋਈ ਗਿਲਾ ਸ਼ਿਕਵਾ ਹੋਵੇ, ਮੈਂ ਇਹਦੇ ਨਾਲ ਇਹ ਇਹਨੂੰ ਡਿਨਾਈ ਨਹੀਂ ਕਰਦਾ। ਲੇਕਿਨ ਅੱਜ ਜੋ ਮੈਂ ਪ੍ਰੈਸ ਕਾਨਫਰੰਸ ਕੀਤੀ ਆ, ਉਹ ਉਹਦੇ ਵੱਡੇ ਗੋਲ ਦੀ ਹੈ ਕਿ ਅੱਜ ਦੇਸ਼ ਦੇ ਕੀ ਹਾਲਾਤ ਹੈ, ਉਹਦੇ ਜੋ ਦੇਸ਼ ਦੀ ਰਾਜਨੀਤੀ ਦੇ ਕਰਵਟ ਲੈਣੀ ਆ, ਉਹਦਾ ਪੰਜਾਬ ਦੇ ਉੱਤੇ ਕੀ ਅਸਰ ਪੈਣਾ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਗਿਲੇ ਸ਼ਿਕਵੇ ਪਾਰਟੀਆਂ ਦੇ ਵਿੱਚ ਹੁੰਦੇ ਆ ਔਰ ਉਹ ਹੁੰਦੇ ਰਹਿਣੇ ਵੀ ਆ, ਔਰ ਉਹਦੇ ਲਈ ਮੈਨੂੰ ਲੱਗਦਾ ਫਾਈਟ ਵੀ ਕਰਨਾ ਚਾਹੀਦਾ।
ਮੈਂ ਤੁਹਾਡੀ ਉਸ ਏਜੰਡੇ ਤੇ ਵੀ ਆਉਣਾ, ਆਪਾਂ ਪ੍ਰੈਸ ਕਾਨਫਰੰਸ ਵੀ ਪੂਰੀ ਚੈਨਲ ਦੇ ਉੱਤੇ ਚੱਲੇਗੀ, ਪਰ ਦਲਵੀਰ ਗੋਲਡੀ ਬਾਰੇ ਮੈਂ ਤਾਂ ਪੁੱਛ ਰਿਹਾ, ਉਹ ਕਹਿੰਦੇ ਵੀ ਮੈਂ ਪਾਰਟੀ ਛੱਡੀ ਨਹੀਂ, ਮੈਨੂੰ ਕੱਢਿਆ ਗਿਆ। ਔਰ ਸੁਖਪਾਲ ਸਿੰਘ ਖਹਿਰਾ ਦਾ ਕੰਮ ਹੈ ਨੰਬਰ ਬਣਾਉਣੇ, simranjit singh mann ਦੇ ਨਾਲ ਸਟੇਜਾਂ ਸ਼ੇਅਰ ਕਰਦੇ ਆ, ਉੱਥੇ ਨੰਬਰ ਬਣਾਉਂਦੇ ਆ, ਹੁਣ ਉਹ ਸਾਨੂੰ ਲੜਾ ਕੇ ਚਲੇ ਜਾਣਗੇ, ਸੰਗਰੂਰ ਵਾਲਿਓ ਜਿੰਨਾ ਹੋ ਸਕਦਾ ਬਚੋ।
ਦੇਖੋ, ਉਹ ਹੁਣ ਉਹਦਾ ਨਜ਼ਰੀਆ ਹੋ ਸਕਦਾ, ਮੇਰਾ ਇੱਕ ਨੈਸ਼ਨਲ ਲੈਵਲ ਦਾ ਨਜ਼ਰੀਆ ਹੈਗਾ, ਸੂਬੇ ਦਾ ਨਜ਼ਰੀਆ ਹੈਗਾ ਵੀ ਸਾਨੂੰ ਕਰਨਾ ਕੀ ਚਾਹੀਦਾ, ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਾਰੇ ਦੇਖਣਾ ਕੀ ਚਾਹੀਦਾ।
ਇਹ ਗਿਲੇ ਸ਼ਿਕਵੇ ਹੈਗੇ ਆ, ਗੋਲਡੀ ਦਾ ਵੀ ਹੋਊਗਾ, but at the same time ਇਹ ਸਾਨੂੰ ਇੱਕ ਜੂਨ ਤੋਂ ਬਾਅਦ ਜਾਂ ਚਾਰ ਜੂਨ ਤੋਂ ਰਿਜ਼ਲਟ ਤੋਂ ਬਾਅਦ ਸਾਨੂੰ ਉਹਦੇ ਤੇ ਇੰਟਰੋਸਪੈਕਸ਼ਨ ਕਰਨ ਦੀ ਜ਼ਰੂਰਤ ਹੈਗੀ ਆ ਵੀ ਕਿਉਂ ਇੰਨੇ ਬੰਦੇ ਛੱਡ ਕੇ ਗਏ, ਲੀਡਰਸ਼ਿਪ ਦੀ ਕੀ ਪ੍ਰੋਬਲਮ ਹੈਗੀ ਆ, ਕਿੱਥੇ ਕਮੀ ਹੈਗੀ ਆ। ਸੋ ਸਾਨੂੰ ਇਹ ਸਾਰੇ ਆਸਪੈਕਟ ਨੂੰ ਐਡਰੈਸ ਕਰਨਾ ਪਊਗਾ ਇਹਦੀ ਫਿਊਚਰ ਸਟ੍ਰੈਟਜੀ ਬਣਾਉਣ ਲਈ।
ਕਿਉਂਕਿ ਕਾਂਗਰਸ ਤੇ ਬੀਜੇਪੀ ਦੀ ਨੈਸ਼ਨਲ ਪੱਧਰ ਦੇ ਉੱਤੇ ਵੱਡੀ ਲੜਾਈ ਦੇਖਣ ਨੂੰ ਮਿਲ ਰਹੀ ਹੈ। ਇੱਕ ਪਾਸੇ ਭਾਵੇਂ ਗੱਠ ਜੋੜਦੀਆਂ ਨੇ, ਇੰਡੀਆ ਗੱਠ ਜੋੜ ਹੈ, ਬਹੁਤ ਸਾਰੇ ਹੋਰ ਪਾਰਟੀਆਂ ਨੇ, ਪਰ ਕਾਂਗਰਸ ਪਾਰਟੀ ਕਹਿੰਦੇ ਜਦੋਂ ਕੋਈ ਰੁੱਸਦਾ ਹੈ ਮਨਾਉਣ 'ਚ ਦੇਰੀ ਕਰ ਜਾਂਦੀ ਹੈ, ਪੱਟ ਕੋਈ ਹੋਰ ਲੈ ਜਾਂਦਾ। ਭਾਜਪਾ 'ਚ ਇਸ ਤਰ੍ਹਾਂ ਨਹੀਂ ਹੁੰਦਾ, ਇੱਕੋ ਵਿਜੇ ਸਾਂਪਲਾ ਰੁੱਸੇ ਸੀ, ਉਹਨਾਂ ਨੇ ਉਹਨੂੰ ਵੀ ਮਨਾ ਲਿਆ, ਉਹ ਵੀ ਨਹੀਂ ਕਿਤੇ ਗਏ।
ਦੇਖੋ, ਇਹ ਤਾਂ ਸਾਡੇ ਤੁਸੀਂ ਪ੍ਰਧਾਨ ਨੂੰ ਤੇ ਐਲਓਪੀ ਨੂੰ ਪੁੱਛ ਸਕਦੇ ਆ। ਮੈਨੂੰ ਲੱਗਦਾ ਮੇਰਾ ਇਹਦੇ ਤੇ ਆਨਸਰ ਦੇਣਾ ਬਣਦਾ ਨਹੀਂ ਹੈ, ਕਿਉਂਕਿ ultimately they are responsible they are responsible ਕਿ ਹਾਂ ਬਈ ਜਿਹੜਾ ਉਹਨਾਂ ਨੂੰ ਉਸ ਲੈਵਲ ਤੇ ਜਾ ਕੇ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਤਾਂ ਹੁਣ ਇਲੈਕਸ਼ਨ ਲੜ ਰਹੇ ਹੈਗੇ ਆ, ਤੇ ਮੈਨੂੰ ਇਹ ਨਹੀਂ ਪਤਾ ਵੀ ਹੁਣ ਉਹਨਾਂ ਨੂੰ ਉਹ ਉਹਨਾਂ ਦੀ ਜਗ੍ਹਾ ਰੁੱਸਿਆਂ ਰੁੱਸਿਆਂ ਨੂੰ ਮਨਾਉਣ ਦਾ ਕੰਮ ਕੌਣ ਕਰੂਗਾ।
ਜੀ ਜੇ ਤੁਸੀਂ ਪ੍ਰੈਸ ਕਾਨਫਰੰਸ ਦੀ ਗੱਲ ਕਰੀਏ, ਤੁਸੀਂ ਕਿ ਨੈਸ਼ਨਲ ਪੋਲਿਟਿਕਸ ਦੇ ਵਿੱਚ ਖਲਾਅ ਇੰਨਾ ਹੈ, ਮੁੱਦਿਆਂ ਤੋਂ ਭਟਕਾਇਆ ਜਾ ਰਿਹਾ, ਮੁੱਦੇ ਤੇ ਕੋਈ ਆ ਹੀ ਨਹੀਂ ਰਿਹਾ। ਇਵਨ ਕਿ ਕਾਂਗਰਸ ਪਾਰਟੀ ਦਾ ਵੀ ਤੁਸੀਂ ਜ਼ਿਕਰ ਕੀਤਾ, ਪਰ ਮੁੱਦੇ ਤੇ ਲਿਆਉਣਾ ਕਿਵੇਂ ਹੈ, ਕਿ ਲੋਕ ਲੈ ਕੇ ਆਉਣਗੇ?
ਨਹੀਂ, ਦੇਖੋ, ਅਲਟੀਮੇਟਲੀ ਇਹ ਇਹ ਦੇਖੋ, ਤੁਸੀਂ ਲੋਕ ਆ, ਤੁਸੀਂ ਅਲਟੀਮੇਟਲੀ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਆ। ਮੈਂ ਸ਼ੁਰੂਆਤ ਦੇ ਵਿੱਚ ਇਹ ਕਿਹਾ ਸੀ ਵੀ ਬਾਵਜੂਦ ਪਾਬੰਦੀਆਂ ਦੇ, ਸੂਬੇ ਸਰਕਾਰ ਦੀਆਂ ਔਰ ਦੇਸ਼ ਦੀਆਂ ਪਾਬੰਦੀਆਂ ਦੇ ਬਾਵਜੂਦ ਵੀ ਤੁਸੀਂ ਜਿਹੜੇ ਇੱਥੇ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਅਲਟੀਮੇਟਲੀ ਤੁਹਾਡੇ ਰਾਹੀਂ, ਤੁਹਾਡੇ ਨਜ਼ਰੀਏ ਰਾਹੀਂ ਜਿੰਨੀ ਗੱਲ ਲੋਕਾਂ 'ਚ ਪਹੁੰਚਾਈ ਜਾ ਸਕਦੀ ਆ, ਕਿਉਂਕਿ ਅਲਟੀਮੇਟਲੀ ਜਦੋਂ ਇੰਨਾ ਕੰਟਰੋਲ ਹੋਵੇ ਤਾਂ ਫਿਰ ਬਹੁਤ ਚੀਜ਼ਾਂ ਲੋਕਾਂ ਤੱਕ ਪਹੁੰਚਦੀਆਂ ਨਹੀਂ ਹੈ। ਮੈਂ ਕਹਿੰਦਾ ਪਹੁੰਚਾਈਏ, ਜੋ ਅਸਲੀਅਤ ਹੈਗੀ ਆ ਦਿਖਾਈਏ, ਨਹੀਂ ਤਾਂ ਸੋਸ਼ਲ ਮੀਡੀਆ ਤੇ ਜਾਂ ਅਦਰ ਮੀਡੀਆ ਤੇ ਜਦੋਂ ਇੰਨਾ ਕੰਟਰੋਲ ਕਰਕੇ ਪਹੁੰਚਾਇਆ ਜਾਂਦਾ ਤਾਂ ਫਿਰ ਬਹੁਤ ਚੰਗੀਆਂ ਗੱਲਾਂ ਲੋਕਾਂ 'ਚ ਪਹੁੰਚਦੀਆਂ ਨਹੀਂ, ਜਿਹੜੀਆਂ ਡੈਮੋਕ੍ਰੇਸੀ ਦੀਆਂ ਐਕਚੁਅਲ ਜਿਹੜੀਆਂ ਕਦਰਾਂ ਕੀਮਤਾਂ ਉਹਦੇ ਤੇ ਕਿਤੇ ਪਹਿਰਾ ਨਹੀਂ ਦੇ ਸਕਦੀਆਂ।
ਅੱਜ ਦੀ ਘੜੀ ਦੇ ਵਿੱਚ ਇੱਕੋ ਆਖਰੀ ਸਵਾਲ ਹੈ, ਜਲੰਧਰ ਵਾਲੀ ਸੀਟ, ਕਿਉਂਕਿ ਤੁਹਾਡੀ ਜ਼ਿੰਮੇਵਾਰੀ ਨਾਲ ਤਾਂ ਬਣਦੀ ਹੈ, ਤੁਹਾਡਾ ਹਲਕਾ ਵਿਧਾਨ ਸਭਾ ਦਾ ਉੱਥੇ ਹੈ। ਚਰਨਜੀਤ ਸਿੰਘ ਚੰਨੀ ਦੀ ਪੋਜੀਸ਼ਨ ਪੋਲੀਟੀਕਲ ਤੌਰ ਦੇ ਉੱਤੇ ਕਿਵੇਂ ਦੇਖਦੇ ਹੋ, ਕਿਉਂਕਿ ਬਹੁਤ ਜਣੇ ਛੱਡ ਗਏ ਕਾਂਗਰਸ ਜਲੰਧਰ ਵਿੱਚ?
ਕੋਈ ਗੱਲ ਨਹੀਂ, ਇਹ ਕਈ ਵਾਰੀ ਨੈਚੁਰਲ ਕਲੈਂਜ਼ਿੰਗ ਵੀ ਹੁੰਦੀ ਹੁੰਦੀ ਆ, ਨੈਚੁਰਲ ਸਫਾਈ ਵੀ ਹੁੰਦੀ ਹੁੰਦੀ ਆ। ਕਈ ਵਾਰੀ ਉਹ ਪਾਰਟੀਆਂ ਨਹੀਂ ਕਰ ਸਕਦੀਆਂ ਹੁੰਦੀਆਂ, ਉਹ ਆਟੋਮੈਟਿਕਲੀ ਹੋ ਜਾਂਦੀ ਕਈ ਵਾਰੀ। ਮੈਂ ਨਹੀਂ ਕਹਿੰਦਾ ਇਹ ਹਰ ਕੇਸ ਦੇ ਵਿੱਚ ਹੁੰਦੀ ਆ, ਪਰ ਮੈਨੂੰ ਲੱਗਦਾ ਕੰਫਰਟੇਬਲ ਪੋਜੀਸ਼ਨ ਹੈਗੀ ਆ, ਮਿਹਨਤ ਕਰਨ ਦੀ ਇਸ ਜ਼ਰੂਰਤ ਹੈਗੀ ਆ। ਮਿਹਨਤ ਤਾਂ ਹਰ ਜਗ੍ਹਾ ਕਰਨ ਦੀ ਜ਼ਰੂਰਤ ਹੈਗੀ ਆ, ਕਿਉਂਕਿ ਇਹ ਇੱਕ ਇਹੋ ਜਿਹੀ ਇਲੈਕਸ਼ਨ ਹੈਗੀ ਆ ਜਿਹਦੇ ਵਿੱਚ ਜਿਹੜਾ ਨਰੇਟਿਵ ਆ ਔਰ ਪਰਸਨਲ ਇਮੇਜ ਆ ਔਰ ਟੀਮ ਵਰਕ ਆ, ਇਹ ਤਿੰਨੇ ਚੀਜ਼ਾਂ ਜੇ ਕੰਬਾਈਨ ਕਰਕੇ ਠੀਕ ਪਾਸੇ ਨੂੰ ਚੱਲ ਜਾਣਗੇ ਤਾਂ ਫਿਰ ਮੈਨੂੰ ਲੱਗਦਾ ਵੱਧ ਤੋਂ ਵੱਧ ਜਿਹੜੀਆਂ ਸੀਟਾਂ ਜਿੱਤੀਆਂ ਜਾ ਸਕਦੀਆਂ।
ਕਿਉਂਕਿ ਚਰਨਜੀਤ ਸਿੰਘ ਚੰਨੀ ਹੋਰੀ ਇਕਲੌਤੇ ਉਮੀਦਵਾਰ ਨੇ ਪੰਜਾਬ ਦੇ ਅੰਦਰ ਘੱਟੋ ਘੱਟ ਜਿਨ੍ਹਾਂ ਨੇ ਆਪਣਾ ਇੱਕ ਮੈਨੀਫੈਸਟੋ ਵੀ ਜਲੰਧਰ ਪੱਧਰ ਦੇ ਉੱਤੇ ਕੱਢਿਆ, ਕਿਉਂਕਿ ਇੰਡੀਆ ਗੱਠਜੋੜ ਨੇ ਆਪਣਾ ਨੈਸ਼ਨਲ ਪੱਧਰ ਤੇ ਕੱਢਿਆ। ਤੁਸੀਂ ਸਲਾਹ ਦਿੱਤੀ ਸੀ ਜਾਂ ਤੁਹਾਡਾ ਵੀ ਯੋਗਦਾਨ ਹੈਗਾ ਕਿ ਆਪਾਂ ਜਲੰਧਰ ਦੇ ਲੋਕਾਂ ਨੂੰ ਵੀ ਦੱਸੀਏ?
ਨਹੀਂ, ਦੇਖੋ, ਜਲੰਧਰ ਦੇ ਲੋਕਾਂ ਦੀਆਂ ਲੋਕਲ ਇਸ਼ੂਜ਼ ਨੂੰ ਵੀ ਤਾਂ ਐਡਰੈਸ ਕਰਨ ਦੀ ਜ਼ਰੂਰਤ ਹੈਗੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਐਮਪੀ ਬਣਾਉਣ ਜਾ ਰਹੇ ਆ, ਉਹਦਾ ਨਜ਼ਰੀਆ ਕੀ ਹੈਗਾ, ਉਹਦੀ ਸੋਚ ਕੀ ਹੈਗੀ ਆ। ਰਾਦਰ ਮੈਂ ਤਾਂ ਇੱਥੋਂ ਤੱਕ ਵੀ ਕਹਿਣਾ ਹੁੰਨਾ ਕਿ ਸਾਰੇ ਕੈਂਡੀਡੇਟਸ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ, ਜਿੱਦਾਂ ਬਾਹਰ ਡਿਬੇਟਸ ਹੁੰਦੀਆਂ, ਡਿਸਕਸ਼ਨਸ ਹੁੰਦੀਆਂ, ਉੱਦਾਂ ਦੀਆਂ ਡਿਬੇਟਸ ਵੀ ਹੋਣੀਆਂ ਚਾਹੀਦੀਆਂ। ਉਹਦੇ ਵਿੱਚ ਭਾਵੇਂ ਸਾਰੇ ਚੈਨਲਸ ਨੂੰ ਇਨਵਾਈਟ ਕੀਤਾ ਜਾਵੇ, ਅੱਛਾ ਲੋਕਾਂ ਨੂੰ ਇਨਵਾਈਟ ਕੀਤਾ ਜਾਵੇ ਔਰ ਉੱਥੇ ਸਿਲੈਕਟਿਵਲੀ ਲੋਕ ਜਿਹੜੇ ਆ ਕੁਐਸਚਨ ਆਨਸਰ ਵੀ ਕਰਨ। ਉਹਦੇ ਤੋਂ ਤੁਹਾਡਾ ਉਮੀਦਵਾਰ ਪ੍ਰਤੀ ਨਜ਼ਰੀਆ ਪਤਾ ਲੱਗ ਜਾਂਦਾ, ਜਿਹੜੀਆਂ ਸਟੇਟ ਦੀਆਂ ਪਾਲਿਸੀਜ਼ ਆ, ਦੇਸ਼ ਦੀਆਂ ਪਾਲਿਸੀਜ਼ ਆ, ਉਹਦਾ ਪਤਾ ਲੱਗ ਜਾਂਦਾ। Then you decide ਕਿ ਤੁਸੀਂ ਕਿਹਨੂੰ ਵੋਟ ਕਰਨੀ।
ਜੀ, ਬਹੁਤ ਸ਼ੁਕਰੀਆ ਜੀ। ਤੇ ਸਨ ਸਾਡੇ ਨਾਲ ਕਾਂਗਰਸ ਦੇ ਵਿਧਾਇਕ ਪਰਗਟ ਸਿੰਘ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਫਿਲਹਾਲ ਇਸ ਮੁਲਾਕਾਤ ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.